Ludhiana ਦੀ ਹੋਜਰੀ ਇੰਡਸਟਰੀ 120 ਸਾਲਾਂ ਤੋਂ ਵਧੇਰੇ ਪੁਰਾਣੀ ਹੈ। 1891 ਦੇ ਵਿੱਚ Ludhiana ਦੇ ਅੰਦਰ ਪਹਿਲਾ ਯੂਨਿਟ ਲੱਗਿਆ ਸੀ। ਉਦੋਂ ਤੋਂ ਲੈ ਕੇ ਹੁਣ ਤੱਕ Ludhiana ਦੀ ਹੋਜਰੀ ਇੰਡਸਟਰੀ ਕਰਕੇ ਹੀ Ludhiana ਨੂੰ ਮੈਨਚੈਸਟਰ ਆਫ ਭਾਰਤ ਕਿਹਾ ਜਾਂਦਾ ਹੈ ਅਤੇ Ludhiana ਦੀ ਹੋਜਰੀ ਇੰਡਸਟਰੀ ਨੂੰ ਮਦਰ ਆਫ ਇੰਡਸਟਰੀ ਵੀ ਕਿਹਾ ਜਾਂਦਾ ਹੈ, ਕਿਉਂਕਿ ਹੁਣ ਤੱਕ Ludhiana ਨੇ ਇਸ ਖੇਤਰ ਦੇ ਵਿੱਚ ਪੂਰੇ ਦੇਸ਼ ਅੰਦਰ ਰਾਜ ਕੀਤਾ ਹੈ ਅਤੇ 95% Ludhiana ਤੋਂ ਬਣੇ ਹੀ ਸਵੈਟਰ ਪੂਰੇ ਭਾਰਤ ਦੇ ਵਿੱਚ ਜਾਂਦੇ ਨੇ। ਪਰ ਹੁਣ ਇਸ ਇੰਡਸਟਰੀ ਤੇ ਖਤਰੇ ਦੇ ਬੱਦਲ ਮੰਡਰਾ ਰਹੇ ਨੇ। ਭਾਰਤ ਵਿੱਚ ਸਭ ਤੋਂ ਜ਼ਿਆਦਾ ਠੰਡ ਉੱਤਰ ਭਾਰਤ ਦੇ ਵਿੱਚ ਹੀ ਪੈਂਦੀ ਹੈ ਅਤੇ ਉੱਤਰ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਹੋਜਰੀ ਦਾ ਕਾਰੋਬਾਰ Ludhiana ਤੋਂ ਹੁੰਦਾ ਹੈ। ਪਰ ਪਿਛਲੇ ਕੁਝ ਸਮੇਂ ਤੋਂ ਇਹ ਠੰਡ ਸੁੰਗੜਦੀ ਜਾ ਰਹੀ ਹੈ, ਭਾਵ ਕਿ ਠੰਡ ਦਾ ਸੀਜ਼ਨ ਘਟਦਾ ਜਾ ਰਿਹਾ ਹੈ। ਜੋ ਸੀਜ਼ਨ ਪਹਿਲਾਂ 95 ਤੋਂ ਲੈ ਕੇ 100 ਦਿਨਾਂ ਦਾ ਹੁੰਦਾ ਸੀ, ਉਹ ਮਹਿਜ ਇੱਕ ਮਹੀਨੇ ਦਾ ਰਹਿ ਗਿਆ ਹੈ, ਜਿਸ ਕਰਕੇ ਹੁਣ ਪਹਿਲਾਂ ਆਉਣ ਵਾਲੇ ਆਰਡਰ ਬੰਦ ਹੋ ਗਏ ਨੇ। ਪ੍ਰੀ ਆਰਡਰ ਲੈਣ ਵਾਲੀ ਇੰਡਸਟਰੀ ਅੱਜ ਪੋਸਟ ਆਰਡਰ ਭੁਗਤਾਨ ਲਈ ਵੀ ਦੋ ਚਾਰ ਹੋ ਰਹੀ ਹੈ। ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਤੋਂ ਆਉਣ ਵਾਲੇ ਆਰਡਰ ਬੰਦ ਹੋ ਗਏ ਨੇ। ਜੰਮੂ ਕਸ਼ਮੀਰ 'ਚ ਹਾਲਾਤ ਖਰਾਬ ਹੋਣ ਕਰਕੇ ਵਪਾਰੀ ਸਮਾਨ ਨਹੀਂ ਮੰਗ ਰਹੇ, ਜਿਸ ਦਾ ਹਰਜਾਨਾ Ludhiana ਦੀ ਹੋਜਰੀ ਇੰਡਸਟਰੀ ਨੂੰ ਭੁਗਤਣਾ ਪੈ ਰਿਹਾ ਹੈ। Ludhiana ਦੀ ਹੋਜਰੀ ਅਤੇ ਨਿਟਵੇਅਰ ਇੰਡਸਟਰੀ ਦੇ ਪ੍ਰਧਾਨ ਵਿਨੋਦ ਥਾਪਰ ਦੇ ਨਾਲ ਟੀਮ ਵੱਲੋਂ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪੰਜਾਬ ਦੇ ਵਿੱਚ 8000 ਕਰੋੜ ਰੁਪਏ ਦੀ ਲਾਗਤ ਨਾਲ ਟੈਕਸਟਾਈਲ ਪਾਰਕ ਮੱਤੇਵਾੜਾ ਵਿੱਚ ਲਗਾਇਆ ਜਾਣਾ ਸੀ, ਜਿਸ ਨਾਲ ਕੋਈ ਪ੍ਰਦੂਸ਼ਣ ਵੀ ਨਹੀਂ ਹੋਣਾ ਸੀ, ਪਰ ਪਿਛਲੀ ਸਰਕਾਰ ਨੇ ਇਸ ਨੂੰ ਪਾਸ ਕਰ ਦਿੱਤਾ, ਪਰ ਮੌਜੂਦਾ ਸਰਕਾਰ ਨੇ ਇਸ ਨੂੰ ਵਾਪਸ ਭੇਜ ਦਿੱਤਾ। ਹੋਰ ਕੀ ਗੱਲਬਾਤ ਕੀਤੀ ਹੈ ਉਹਨਾਂ, ਆਓ ਤੁਹਾਨੂੰ ਵੀ ਸੁਣਾਉਂਦੇ। Ludhiana Live ਲਈ ਰਜਿੰਦਰ ਸੋਨੀ ਦੀ ਰਿਪੋਰਟ।
ਅਕਤੂਬਰ ਮਹੀਨੇ ਦੇ ਵਿੱਚ ਵੀ ਗਰਮੀ ਜਿਹੜੀ ਪੈ ਰਹੀ ਹੈ, ਉਹ ਜੂਨ ਜੁਲਾਈ ਵਾਲੀ ਪੈ ਰਹੀ ਹੈ। ਸੋ ਕਿੰਨਾ ਕੁ ਅਸਰ ਕੰਮ ਤੇ, ਤੇ ਨਾਲ ਹੀ ਜਿਹੜਾ ਟੈਕਸਟਾਈਲ ਪਾਰਕ ਨਾ ਬਣਨ ਕਰਕੇ ਤੇ ਪਿਛਲੇ ਕੁਝ ਸਾਲਾਂ 'ਚ ਲਗਾਤਾਰ ਜਿਹੜਾ ਉਹ ਡਿਕਰੀਜ਼ ਹੋ ਰਹੀ ਹੈ ਹੋਜ਼ਰੀ ਇੰਡਸਟਰੀ, ਕਿੰਨਾ ਨੁਕਸਾਨ?
ਸਾਰੇ ਸਰੋਤਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ। ਹੌਜ਼ਰੀ ਇੰਡਸਟਰੀ ਜਿਹੜੀ ਲੁਧਿਆਣੇ ਦੀ ਹੈ, ਮਦਰ ਇੰਡਸਟਰੀ ਹੈ, ਸਭ ਤੋਂ ਜ਼ਿਆਦਾ ਇੰਪਲੋਇਮੈਂਟ ਪ੍ਰੋਵਾਈਡ ਕਰਦੀ ਹੈ ਔਰ ਸਾਰੇ ਹਿੰਦੁਸਤਾਨ ਨੂੰ ਅਸੀਂ 95% ਮਾਲ ਲੁਧਿਆਣਿਓਂ ਕੇਟਰ ਕਰਦੇ ਹਾਂ। ਇਹ ਤਾਂ ਹੈ ਸਾਡੀ ਬੈਕਗ੍ਰਾਉਂਡ, ਲੇਕਿਨ ਅਸੀਂ ਕੋਈ 8-10 ਸਾਲ ਤੋਂ ਕਾਫੀ ਪਿੱਛੇ ਚੱਲ ਰਹੇ ਹਾਂ। ਗਲੋਬਲ ਵਾਰਮਿੰਗ ਨਾਲ ਸਾਡਾ ਸਰਦੀ ਦਾ ਪੀਰੀਅਡ ਬਹੁਤ ਘੱਟ ਗਿਆ, ਉਹਦੇ ਨਾਲ ਸਾਨੂੰ ਬੜੀ ਸੈਟਬੈਕ ਹੈ। ਸਰਦੀ ਦਾ ਪੀਰੀਅਡ ਸਿਰਫ 30 ਦਿਨ ਦਾ ਰਹਿ ਗਿਆ, ਕੋਈ ਵੇਲੇ 90 ਦਿਨ, 95 ਦਿਨ, 100 ਦਿਨ ਹੁੰਦਾ ਸੀਗਾ। ਤੇ ਉਸ ਨੂੰ ਇੰਪਰੂਵ ਕਰਨ ਲਈ ਅਸੀਂ ਕੁਛ ਆਈਟਮਾਂ ਡਾਈਵਰਸੀਫਾਈ ਕਰ ਲੈਂਦੇ ਹਾਂ, ਸੈਮੀ ਵਿੰਟਰ ਆਈਟਮਾਂ ਬਣਾਉਣ ਲੱਗ ਜਾਂਦੇ ਹਾਂ। ਉਹਦੇ ਵਿੱਚ ਸਾਨੂੰ ਸਪੋਰਟ ਸਰਕਾਰ ਦੀ ਚਾਹੀਦੀ ਹੁੰਦੀ ਹੈ। ਸਰਕਾਰ ਨੂੰ, ਮੈਂ ਜ਼ਿਆਦਾ ਨੈਗੇਟਿਵ ਨਹੀਂ ਬੋਲੂੰਗਾ, ਸਰਕਾਰ ਨੂੰ ਵੀ ਸਾਡਾ ਮੇਗਾ ਟੈਕਸਟਾਈਲ ਪਾਰਕ ਇਗਨੋਰ ਕਰਤਾ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਲੇ ਵੀ ਹੈ ਵੀ ਇਹਨੂੰ ਜ਼ਰੂਰ ਐਕਸੈਪਟ ਕਰ ਲਓ, ਟੈਕਸਟਾਈਲ ਪਾਰਕ ਆ ਜਾਊਗਾ ਤੇ ਸਾਡਾ ਬਹੁਤ ਵੱਡਾ ਬੈਨੀਫਿਟ ਹੋ ਜੂ, ਇੰਡਸਟਰੀ ਦੁਬਾਰਾ ਖੜ੍ਹੀ ਹੋ ਜੂ। ਸਰਕਾਰ ਨੇ FTA ਕਰ ਲਿਆ, ਫੋਰਨ ਟ੍ਰੇਡ ਐਗਰੀਮੈਂਟ। ਉਹ ਫੋਰਨ ਟ੍ਰੇਡ ਐਗਰੀਮੈਂਟ ਨਾਲ ਬੰਗਲਾਦੇਸ਼ ਨਾਲ ਉੱਥੇ ਆਉਣਾ ਜਾਣਾ ਜਿਹੜਾ ਸਭ ਕੁਝ ਫ੍ਰੀ ਹੈ। ਉਹ ਫ੍ਰੀ ਹੋਣ ਕਰਕੇ ਜਿੰਨੇ ਵੀ ਗਲੋਬਲ ਪਲੇਅਰ ਹੈ, ਵੱਡੇ ਪਲੇਅਰ ਹੈ, ਇੰਟਰਨੈਸ਼ਨਲ ਪਲੇਅਰ ਹੈ, ਉਹਨਾਂ ਨੇ ਆਪਣੇ ਯੂਨਿਟ ਬੰਗਲਾਦੇਸ਼ ਲਗਾ ਲਏ। ਬੰਗਲਾਦੇਸ਼ ਦੇ ਜਿਹੜਾ ਕਾਰੀਗਰ ਹੈ, ਉਹਨਾਂ ਦੇ ਬਲੱਡ 'ਚ ਹੁਨਰ ਹੈ, ਉਹ ਟਾਂਕਾ ਬਹੁਤ ਅੱਛਾ ਭਰਦੇ ਨੇ। ਉਹਨਾਂ ਦੀ ਸਿਲਾਈ ਕਟਾਈ ਹੱਥ ਬਹੁਤ ਸਾਫ਼ ਹੈ, ਮਾਲ ਬਹੁਤ ਅੱਛਾ ਬਣਾਉਂਦੇ ਨੇ ਔਰ ਉਹਨਾਂ ਦਾ ਮਾਲ ਉੱਥੇ ਸਸਤਾ ਹੋਣ ਕਰਕੇ, ਲੇਬਰ ਸਸਤੀ ਹੋਣ ਕਰਕੇ ਡਿਊਟੀ ਕੋਈ ਪੈਣੀ ਨਹੀਂ ਤੇ ਸਾਨੂੰ ਉਹਦਾ ਬੜਾ ਅਸਰ ਪੈਂਦਾ ਹੈ। ਸਾਡੇ ਵੱਡੇ ਪਲੇਅਰ ਜਿੰਨੇ ਵੀ ਹੈ, ਅਡਵਾਨੀ ਕਹਿ ਲਓ,
ਰਿਲਾਇੰਸ, ਅਡਾਨੀ।
ਅਡਾਨੀ ਕਹਿ ਲਓ ਤੇ ਰਿਲਾਇੰਸ ਕਹਿ ਲਓ, ਜਿੰਨੇ ਵੱਡੇ ਪਲੇਅਰ ਹੈ, ਉਹ ਸਭ ਮਾਲ ਉੱਥੋਂ ਲੈਂਦੇ ਨੇ। ਉਹਦੇ ਨਾਲ ਸਾਡੀ ਸਿਵਲ ਮਾਰਕੀਟ 'ਤੇ ਬੜਾ ਇਫੈਕਟ ਪੈਂਦਾ ਹੈ। ਔਰ FTA ਕਰਕੇ ਜੇ ਅਸੀਂ ਰਿਕੁਐਸਟ ਕੀਤੀ ਹੈ ਡਿਵੈਲਪ ਕੰਟਰੀ ਨਾਲ ਸਾਡਾ FTA ਕਰਾ, ਸਾਡੀ ਐਕਸਪੋਰਟ ਗਰੰਟਡ ਵੱਧ ਜਾਏਗੀ। ਅਸੀਂ ਅੱਜ ਦੁਨੀਆ ਦੇ ਕਿਸੇ ਵੀ ਕੰਟਰੀ ਨਾਲ ਵਧੀਆ ਮਾਲ 'ਚ ਕੰਪੀਟ ਕਰ ਸਕਦੇ। ਸਾਡੇ ਕੋਲ ਜਿੰਨੀ ਮਸ਼ੀਨਰੀ ਹੈ, ਹਾਈ ਟੈਕ ਹੈ ਔਰ Ludhiana ਅੱਜ ਦੀ ਤਰੀਕ ਵਿੱਚ 100% ਕੰਪਿਊਟਰਾਈਜ਼ ਹੈ, ਕੋਈ ਵੀ ਮੈਨੂਅਲ ਮਸ਼ੀਨ ਨਹੀਂ ਚੱਲਦੀ। ਇੰਨਾ ਅੱਛਾ ਹੋਣ ਦੇ ਬਾਵਜੂਦ ਅਸੀਂ ਪਿੱਛੇ ਹੈ। ਆਹ ਦੋ ਚਾਰ ਕਾਰਨ ਦੱਸੇ। ਇੱਕ ਡਿਸਐਡਵਾਂਟੇਜ ਹੈ ਵੀ ਸਾਡੀ ਜਿਹੜੀ ਲੋਕੇਸ਼ਨ ਹੈ ਪੰਜਾਬ ਦੀ, ਇਹਦੇ ਨੇੜੇ ਕੋਈ ਪੋਰਟ ਨਹੀਂ ਲੱਗਦਾ। ਸਾਡਾ ਰਾਅ ਮਟੀਰੀਅਲ ਸਾਰਾ ਇੰਪੋਰਟ ਹੁੰਦਾ ਹੈ, ਉਹ ਨਿਊਜ਼ੀਲੈਂਡ ਔਰ ਆਸਟ੍ਰੇਲੀਆ ਤੋਂ ਆਉਂਦੀ ਹੈ। ਸਾਨੂੰ ਉਹ ਫਰੇਟ ਮਹਿੰਗਾ ਪੈਂਦਾ। ਅਸੀਂ ਸਰਕਾਰ ਨੂੰ ਕਹਿੰਦੇ ਸਾਨੂੰ ਇਹਦੇ ਵੱਟੇ ਕੋਈ ਸਾਨੂੰ ਫਰੇਟ ਸਬਸਿਡੀ ਦਿੱਤੀ ਜਾਵੇ ਤਾਂ ਕਿ ਅਸੀਂ ਦੂਜਿਆਂ ਦਾ ਮੁਕਾਬਲਾ ਕਰ ਸਕੀਏ। ਜਾਂ ਸਰਕਾਰ ਹਿੱਲ ਸਟੇਸ਼ਨਾਂ ਨੂੰ, ਜੰਮੂ ਕਸ਼ਮੀਰ ਨੂੰ, ਹਰਿਆਣਾ ਨੂੰ, ਉੱਤਰਾਖੰਡ ਨੂੰ ਫੈਸਿਲਿਟੀ ਦੇ ਸਕਦੀ ਹੈ, why not to Punjab? ਅਸੀਂ ਵੀ ਬਾਰਡਰ ਏਰੀਏ ਤੇ ਬੈਠੇ। ਇਹ ਜਿਹੜੀਆਂ ਦੋ ਤਿੰਨ ਮੈਂ ਚੀਜ਼ਾਂ ਕਹੀਆਂ, ਸਰਕਾਰ ਸਾਡਾ ਧਿਆਨ ਕਰ ਲਵੇ ਤੇ ਅਸੀਂ, ਔਰ ਗਵਰਨਮੈਂਟ ਆਫ ਇੰਡੀਆ ਨੇ ਜਿਹੜੀਆਂ ਸਾਡੀਆਂ ਫੈਸਿਲਿਟੀ, ਪਹਿਲਾਂ ਸਾਡਾ ਡਿਊਟੀ ਡਰਾਬੈਕ 9 ਤੋਂ 10% ਹੁੰਦਾ ਸੀ, ਹੁਣ 2 ਤੋਂ 3% ਰਹਿ ਗਿਆ। ਮਤਲਬ ਹਰ ਚਾਰੋਂ ਪਾਸੇ ਸਾਨੂੰ ਮਾਰ ਪਈ ਹੈ। ਗਵਰਨਮੈਂਟ ਬਹੁਤਾ ਧਿਆਨ ਨਹੀਂ ਦੇ ਰਹੀ। ਅਸੀਂ ਗਵਰਨਮੈਂਟ ਨੂੰ ਬੇਨਤੀ ਕਰਦੇ ਹਾਂ, ਇੰਡਸਟਰੀ ਵੱਲ ਧਿਆਨ ਕਰੋ, ਸਾਡਾ FTA ਦੇ ਵੱਲ ਧਿਆਨ ਕਰੋ, ਸਾਡਾ ਟੈਕਸਟਾਈਲ ਪਾਰਕ ਕਰੋ, ਸਾਨੂੰ ਐਗਜ਼ੀਬਿਸ਼ਨ ਹਾਲ ਦਿਓ ਤਾਂ ਕਿ ਅਸੀਂ ਆਪਣਾ ਇੰਪਰੂਵ ਕਰ ਸਕੀਏ। ਅਸੀਂ ਫਿਰ ਪੰਜਾਬ ਨੂੰ ਜਿਹੜਾ 15ਵੇਂ ਨੰਬਰ ਤੇ ਹੈ, ਫਿਰ ਦੂਜੇ ਤੀਜੇ ਨੰਬਰ ਤੇ ਲਿਆਈਏ।